ਸਤਿ ਸ਼੍ਰੀ ਅਕਾਲ ਸਰ, welcome ਜੀ, welcome, ਆਓ ਜੀ ਆਓ।
ਇਹ ਆ ਜੀ ਰੌਣਕ।
ਅੱਜ ਦਾ ਵੇੜਾ ਸ਼ਗਨਾਂ ਵਾਲਾ, ਕਰਕੇ ਬੋਲੀਆਂ ਪਾਵਾਂ ਧਿਆ ਕੇ ਸਤਿਗੁਰ ਨੂੰ ਵਾਹਿਗੁਰੂ। ਪੈਰ ਗਿੱਧੇ ਵਿੱਚ ਪਾਵਾਂ ਧਿਆ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਵਾਂ ਧਿਆ ਕੇ ਸਤਿਗੁਰ ਨੂੰ।
ਕਹਿੰਦਾ ਕਿ ਕੋਨਾ ਕੋਨਾ ਮਹਿਕਿਆ ਲੱਗਿਆ ਪਿਆ ਏ ਜੀ ਦੋਸਤਾ, ਰੱਬ ਜਿਸ ਤੇ ਮਿਹਰਬਾਨ ਹੋਵੇ ਉਸੇ ਘਰੇ ਦਿੰਦਾ ਏ ਧੀ ਦੋਸਤਾ, ਉਸੇ ਘਰੇ ਦਿੰਦਾ ਏ ਧੀ ਦੋਸਤਾ।
Oh, thank you so much.
ਤੁਹਾਡੇ ਘਰ ਦੇਖੋ ਕਿੰਨੀਆਂ ਧੀਆਂ ਭੇਜ ਦਿੰਦਾ।
ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਮਾਮੀ ਮਲਵੈਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਮਾਮੀ ਮਲਵੈਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਮਾਮੀ ਮਲਵੈਣੇ ਨੀ ਇਹ ਦਿਨ।
ਅੱਛਾ, ਤੁਹਾਡੀ ਬੜੀ ਸ਼ਲਾਘਾ, ਤੁਸੀਂ ਕਮਰੇ ਅੰਦਰ ਹੀ ਪੀਂਘ ਲਾਤੀ, ਇਹਨਾਂ ਨੇ ਝੂਟੀ ਵੀ ਹੈ।
ਹਾਂਜੀ। ਜਿੱਥੇ ਚਾਹ ਉੱਥੇ ਰਾਹ।
ਹਾਂ,
ਹਾਂਜੀ ਹਾਂ, ਬਿਲਕੁਲ ਚਟਾਈ ਹੈ ਇਹਨਾਂ ਨੂੰ, ਪੀਂਘ ਵੀ ਚਟਾਈ ਹੈ।
ਜ਼ਿਆਦਾ ਚਾਹ ਚਾਹ ਨਾ ਕਰੋ, ਅਸੀਂ ਪਹਿਲਾਂ ਚਾਹ ਦਿਓ ਜੀ।
ਚਾਹ ਤਿਆਰ ਹੈ।
ਅੱਛਾ, ਆਪਾਂ ਦਿਖਾ ਦਈਏ ਜੀ ਕੋਈ ਪਰਾਂਦੇ ਤੁਸੀਂ ਇਹਨਾਂ ਨੂੰ ਦੇਣੇ ਆ, ਨਾਲ ਮਹਿੰਦੀ ਆ, ਚੂੜੀਆਂ ਬਿਨਾਂ ਤਾਂ ਤੀਆਂ ਜਿਹੜੀਆਂ ਸੰਭਵ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਸਾਡੇ ਵੱਲੋਂ ਛੋਟੀ ਜਿਹੀ ਭੇਂਟ ਹੁੰਦੀ ਹੈ, ਪਿਆਰ ਹੁੰਦਾ।
ਨੱਕ ਵਾਲਾ ਕੋਕਾ ਨਾਲੇ ਚੁੰਨੀ ਦੇ ਸਿਤਾਰੇ ਨੀ, ਉੱਡ ਜਾਂਦੇ ਨੈਣ ਉੱਤੇ ਪਾਉਣ ਲਿਸ਼ਕਾਰੇ ਨੀ। ਉਹ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ, ਮਾਰਾ ਠੁਮਕਾ ਤਾਂ ਹਵਾ ਵਿੱਚ ਉੱਡ ਉੱਡ ਜਾਂਦਾ। ਤੈਨੂੰ ਸੱਕੀ ਫੁੱਲ ਕਰੇ ਬੜਾ ਸੂਟ ਸੋਹਣੀਏ, ਨਾ ਬੋਲ ਝੂਠ ਸੋਹਣੀਏ, ਨੀ ਕਹਿਣ ਗੋਰੀਆਂ। ਕਿਹੜੀ ਅੱਖ ਦਾ ਪਟੋਲਾ ਬੜਾ ਕਿਊਟ ਸੋਹਣੀਏ, ਨਾ ਬੋਲ ਝੂਠ ਸੋਹਣੀਏ, ਨੀ ਕਹਿਣ ਗੋਰੀਆਂ। ਕਹਿੰਦੇ ਕਿ ਵੰਸ਼ ਵਧਾਉਣਾ, ਵੰਸ਼ ਵਧਾਉਣਾ, ਤੁਸੀਂ ਵੰਸ਼ ਵਧਾ ਕੇ ਤਾਂ ਦਿਖਾਓ ਜੀ, ਓਏ ਧੀਆਂ ਬਿਨਾਂ ਦੁਨੀਆ ਚਲਾ ਕੇ ਤਾਂ ਦਿਖਾਓ ਜੀ। ਜਿਉਂਦਾ ਰਹਿ ਓਏ ਰੁੱਸੇ ਹੋਏ ਰੱਬ ਨੂੰ ਮਨਾਉਣ ਵਾਲਿਆ, ਜਿਉਂਦਾ ਰਹਿ ਓਏ tiya da tiohaar ਬਣਾਉਣ ਵਾਲਿਆ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, tiya da tiohaar ਸਿਰਫ ਰੰਗਾਂ ਦਾ ਤਿਉਹਾਰ ਨਹੀਂ ਹੈ, tiya da tiohaar ਸਾਡੇ ਸੱਭਿਆਚਾਰ ਦੀ ਝਲਕ ਹੈ। ਤੀਆਂ ਦੇ ਤਿਉਹਾਰ ਵਿੱਚ ਸਿਰਫ ਗਿੱਧੇ ਦੀ ਗੂੰਜ ਨਹੀਂ ਹੁੰਦੀ, ਸਗੋਂ tiya da tiohaar ਪੰਜਾਬ ਦੀ ਆਤਮਾ ਹੈ। ਸਾਡੀ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਨੂੰ ਬਹੁਤ ਖੁਸ਼ੀ ਦਿੰਦਾ ਹੈ ਇਹ tiya da tiohaar. ਔਰ ਅੱਜ tiya da tiohaar ਮਨਾਉਣ ਲਈ, ਕਿਉਂਕਿ ਤੀਆਂ ਦੇ ਤਿਉਹਾਰ ਦਾ ਸੀਜ਼ਨ ਸ਼ੁਰੂ ਹੋ ਗਿਆ, ਤੇ ਅੱਜ tiya da tiohaar ਮਨਾਉਣ ਲਈ ਅਸੀਂ nawanshahr ਬਰਨਾਲਾ ਰੋਡ ਤੇ Pathshaala Playway and day care ਦੇ ਪਹੁੰਚੇ ਹਾਂ। ਔਰ ਪਤਾ ਲੱਗਾ ਸਾਨੂੰ ਇੱਥੇ ਕਿ ਨੰਨੀਆਂ ਮੁੰਨੀਆਂ ਜਿਹੜੀਆਂ ਸਾਡੀਆਂ ਬੱਚੀਆਂ, ਸਾਡੀਆਂ ਧੀਆਂ ਨੇ, ਉਹਨਾਂ ਲਈ ਇੱਥੇ ਅੱਜ ਆਰਗੇਨਾਈਜ਼ ਕੀਤਾ ਗਿਆ tiya da tiohaar. ਤਾਂ ਅੰਦਰ ਚੱਲ ਕੇ ਆਨੰਦ ਮਾਣਦੇ ਹਾਂ, ਵੀਡੀਓ ਦੇ ਆਖਰ ਤੱਕ ਬਣੇ ਰਹੋ ਕਿਉਂਕਿ ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ। ਘੰਟੀ ਵਜਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, welcome ਜੀ, welcome, ਆਓ ਜੀ ਆਓ।
ਤਾਂ ਇਹ ਨੇ, ਇਹ ਆ ਜੀ ਰੌਣਕ। ਤਾਂ ਸਾਡੇ ਨਾਲ ਨੇ ਮੈਮ ਕਮਲਜੀਤ ਜੀ, ਔਰ ਇਹਨਾਂ ਦੀ ਬਦੌਲਤ ਅੱਜ ਬੱਚਿਆਂ ਨੂੰ ਮੌਕਾ ਮਿਲ ਰਿਹਾ ਤਾਂ ਜੋ ਇਹ ਨੱਚਣ, ਕੁੱਦਣ, ਗਿੱਧਾ ਪਾਉਣ ਤੇ ਪੀਂਘਾਂ ਝੂਟਣ। ਮੈਡਮ, ਤੁਹਾਡੇ ਉਪਰਾਲੇ ਦੀ ਬਹੁਤ ਸ਼ਲਾਘਾ।
Thank you so much sir, ਸ਼ੁਕਰੀਆ ਜੀ, ਸ਼ੁਕਰੀਆ। ਆਓ ਜੀ, ਆ ਜਾਓ।
ਅੰਦਰ ਚਲੇ, ਥੋੜੀ ਕਿਣਮਿਣ ਵੀ ਲੱਗੀ ਹੋਈ ਹੈ ਔਰ ਮੈਂ ਪਹਿਲੇ ਹੀ ਦੱਸਦਾ ਆ ਰਿਹਾ ਜੀ ਕਿ ਇਹ ਸਾਡੇ ਸੱਭਿਆਚਾਰ ਦੀ ਝਲਕ ਹੈ।
ਜ਼ਰੂਰ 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 ਜੀ, ਆਓ ਪਲੀਜ਼ ਆ ਜਾਓ। ਆ ਜਾਓ,
ਆਜੋ ਬੱਚਿਓ, ਆਜੋ।
ਕਮ ਔਨ, ਆ ਜਾਓ ਸਾਰੇ ਜਣੇ ਆ ਜਾਓ।
ਇਹ ਸਾਡੇ ਸੱਭਿਆਚਾਰ ਦੀ ਝਲਕ ਹੈ ਜੀ ਕਿ ਕਿਣਮਿਣ ਕਿਣੀਆਂ ਵਰਦੀਆਂ ਪਈਆਂ, ਆਈ ਤੀਆਂ ਦੀ teej. ਧੰਨਵਾਦ ਮੈਡਮ ਤੁਹਾਡਾ ਜੋ ਤੁਸੀਂ ਬੱਚਿਆਂ ਦੀ ਪੂਰੀ ਕਰ ਰਹੇ ਹੋ ਰੀਝ।
Thank you so much sir. ਮੇਰੀ ਰੀਝ ਹੁੰਦੀ ਆ ਇਹ, ਮੇਰੀ ਰੀਝ 'ਚ ਬਸ ਸਾਰਾ ਕੁਛ ਦਿਖਦਾ ਆ।
ਜੀ
ਮੈਨੂੰ ਬਹੁਤ ਸ਼ੌਂਕ ਆ ਛੋਟੇ ਬੱਚਿਆਂ ਦਾ, ਸਪੈਸ਼ਲੀ ਧੀਆਂ ਦਾ, ਕੁੜੀਆਂ ਨੂੰ ਆਪਾਂ ਇੱਦਾਂ ਇਕੱਠਾ ਕਰੀਏ ਹੈ ਨਾ, ਅਤੇ ਮਤਲਬ ਇੱਦਾਂ ਤਿਉਹਾਰ ਮਨਾਈਏ।
ਜੀ ਜੀ। ਅੱਛਾ, ਇਹ ਕਿੰਨੀ ਦੇਰ ਤੋਂ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ?
ਸਰ, ਜਦੋਂ ਤੋਂ pathshaala ਆਪਾਂ ਖੋਲ੍ਹੀ ਹੈ, 5-6 ਸਾਲ ਹੋ ਚੁੱਕੇ ਆ, ਉਦੋਂ ਤੋਂ ਹਰ ਤਿਉਹਾਰ ਮਨਾਈਦਾ।
ਜੀ, ਠੀਕ ਹੈ ਜੀ।
ਐਕਚੁਅਲੀ ਤੀਆਂ ਵੀ ਹਰ ਤਿਉਹਾਰ ਮਨਾਈਦਾ।
ਅੱਛਾ, ਹਰ ਤਿਉਹਾਰ
ਮੈਨੂੰ ਇਹ ਹੁੰਦਾ ਕਿ ਬੇਸਿਕਲੀ ਬੱਚਿਆਂ ਨੂੰ ਜਿਹੜੀ ਆਪਣੀ ਸੰਸਕ੍ਰਿਤੀ ਆਪਾਂ ਕਹਿੰਦੇ ਹਾਂ, ਸੱਭਿਆਚਾਰ ਨਾਲ ਜੋੜੋ ਆਪਣੇ।
ਸੱਭਿਆਚਾਰ ਨਾਲ ਜੋੜੋ। ਹੂੰ
ਅਸੀਂ ਅੱਜ ਕੱਲ੍ਹ ਜਿਹੜੀਆਂ ਐਕਟੀਵਿਟੀਜ਼ ਦੀ ਬਹੁਤ ਗੱਲ ਕਰਦੇ ਹਾਂ, ਸਕੂਲਾਂ ਵਿੱਚ ਐਕਟੀਵਿਟੀ ਕਰਾਓ, ਐਕਟੀਵਿਟੀਜ਼ ਕਰਵਾਓ, ਪੇਰੈਂਟਸ ਵੀ ਕਾਫੀ ਜ਼ਿਆਦਾ ਅਵੇਅਰ ਇਹਨਾਂ ਚੀਜ਼ਾਂ ਲਈ।
ਹੂੰ ਹੂੰ ਹੂੰ।
ਬਟ ਮੈਨੂੰ ਹੁੰਦਾ ਕਿ ਜਿਹੜੀਆਂ ਆਪਣੀ ਸੱਭਿਆਚਾਰ ਹੈ।
ਅੱਛਾ, ਪੰਜਾਬੀ ਭਾਸ਼ਾ ਨਾਲ ਜੋੜਦੇ ਤੁਸੀਂ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ।
ਪੰਜਾਬੀ ਭਾਸ਼ਾ ਨਾਲ ਵੀ ਜੋੜਦੇ ਆ, ਸੱਭਿਆਚਾਰ ਨਾਲ, ਸੰਸਕ੍ਰਿਤੀ ਨਾਲ, ਰਵਾਇਤ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਭ ਕੁਛ ਜੋ ਕਰਨਾ ਬਣਦਾ ਆ, ਜਿੱਦਾਂ ਜਿੱਦਾਂ ਹੁੰਦਾ ਹੁੰਦਾ, ਛੋਟੇ ਜੜ੍ਹ ਹੁੰਦੀ ਹੈ ਨਾ, ਜਿਵੇਂ ਕਹਿੰਦੇ ਕਿ ਜੜ੍ਹ 'ਚ ਜੋ ਪੈ ਗਿਆ ਉਹੀ ਮਤਲਬ ਸਾਰੀ ਉਮਰ ਆਪਣੇ ਨਾਲ ਰਹਿਣਾ ਆ।
ਜੀ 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 ਜੀ।
ਸੋ
ਅੱਛਾ, ਦੇਖੋ ਅੱਜ ਤੁਹਾਡੇ ਤੇ ਰੱਬ ਵੀ ਮਿਹਰਬਾਨ ਹੈ। ਅੱਜ ਤੀਆਂ ਦਾ ਤਿਉਹਾਰ ਹੈ, ਪਰ ਕਿਣਮਿਣ ਕਿਣਮਿਣ ਵੀ ਹੋ ਰਹੀ ਹੈ, ਮਾਹੌਲ ਪੂਰਾ ਤੀਆਂ ਦੇ ਤਿਉਹਾਰ ਵਾਲਾ ਬਣਿਆ ਹੋਇਆ।
ਹਾਂ, thank you. ਹਾਂਜੀ, ਬਿਲਕੁਲ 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 ਜੀ।
ਤੇ ਫਿਰ ਅਸੀਂ ਬੱਚਿਆਂ ਦਾ ਦੇਖੀਏ, ਡਾਂਸ ਦੇਖ ਲਈਏ, ਗਿੱਧਾ ਦੇਖ ਲਈਏ।
ਜ਼ਰੂਰ ਜੀ, ਜ਼ਰੂਰ, ਸ਼ੋਰ ਸ਼ੋਰ ਸ਼ੋਰ, ਅਸੀਂ ਰੈਡੀ ਹਾਂ।
ਅੱਛਾ, ਨਾਲ ਦੀ ਨਾਲ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਦੱਸੋ ਤੁਸੀਂ ਪੀਂਘ ਵੀ ਲਾਈ ਹੋਈ ਹੈ ਤੇ ਇੱਧਰ?
ਹਾਂਜੀ, ਪੀਂਘ ਵੀ ਲਾਈ ਆ ਜੀ। ਅਸੀਂ ਇਹ ਛੋਟੀ ਮੰਜੀ ਤਿਆਰ ਕੀਤੀ, ਬੱਚਿਆਂ ਨੂੰ ਮੰਜੀ ਦਾ ਵੀ ਪਤਾ ਹੋਵੇ।
ਜੀ ਜੀ, ਠੀਕ ਹੈ, ਛੋਟੀ ਮੰਜੀ ਆ।
ਅੱਜ ਕੱਲ੍ਹ ਬੈੱਡ ਹੈ, ਮੰਜੀਆਂ ਨਹੀਂ ਬੱਚਿਆਂ ਨੂੰ ਪਤਾ ਹੁੰਦੀਆਂ। ਅਤੇ ਹਾਂਜੀ, ਛੋਟੀ ਮੰਜੀ ਬਣਾਈ ਆ ਜੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਰਿੜਕਣੀ ਵੀ ਰੱਖੀ ਹੋਈ ਹੈ, ਇਹਨਾਂ ਦੀ ਐਕਸਰਸਾਈਜ਼ ਕਰਾਉਂਦੇ ਹੋ,
ਅਸੀਂ ਹਾਂਜੀ, ਬਕਾਇਦਾ ਦੱਸੀਦਾ ਆ ਇਹਨਾਂ ਨੂੰ ਸਾਰਾ ਕੁਛ, ਸਾਰਾ ਕੁਛ ਜੋ ਮਤਲਬ ਕਿ ਤਿਉਹਾਰ ਨਾਲ ਜ਼ਰੂਰਤ ਜੋ ਵੀ ਹੁੰਦੀ ਹੈ, ਸਾਰਾ ਕੁਛ ਆਪਾਂ।
ਆਪਣੇ ਵਿਰਸੇ ਤੋਂ ਜਾਣੂ ਕਰਾਉਂਦੇ ਹੋ।
ਬਿਲਕੁਲ ਜੀ।
ਠੀਕ ਹੈ ਜੀ।
ਜੀ,
ਹੋਰ ਵੀ ਸਵਾਲ ਲੈਣੇ, ਪਰ ਪਹਿਲਾਂ ਆਪਾਂ ਬੱਚਿਆਂ ਦਾ ਪ੍ਰੋਗਰਾਮ ਦੇਖ ਲਈਏ।
ਜ਼ਰੂਰ ਜੀ, ਜ਼ਰੂਰ, ਸ਼ੋਰ ਜੀ, ਸ਼ੋਰ।
ਇਕੱਠੀਆਂ ਹੋ ਕੇ ਆਜੋ ਮੇਲਣੋ ਆਜੋ ਨੀ, ਭਾਗ ਵੇੜੇ ਨੂੰ ਲਾਜੋ ਮੇਲਣੋ ਆਜੋ ਨੀ। ਦੁੱਧ ਮੱਖਣੀ ਦਾ ਪੀਤਾ ਨੀ ਐਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਐਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਐਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਐਨੇ ਕੀ ਨੱਚਣਾ। ਅੱਜ ਦਾ ਵੇੜਾ ਸ਼ਗਨਾਂ ਵਾਲਾ, ਅੱਜ ਦਾ ਵੇੜਾ ਸ਼ਗਨਾਂ ਵਾਲਾ, ਕਰਕੇ ਬੋਲੀਆਂ ਪਾਵਾਂ ਧਿਆ ਕੇ ਸਤਿਗੁਰ ਨੂੰ। ਵਾਹਿਗੁਰੂ। ਪੈਰ ਗਿੱਧੇ ਵਿੱਚ ਪਾਵਾਂ ਧਿਆ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਵਾਂ ਧਿਆ ਕੇ ਸਤਿਗੁਰ ਨੂੰ, ਪੈਰ ਗਿੱਧੇ ਵਿੱਚ ਪਾਵਾਂ ਧਿਆ ਕੇ ਸਤਿਗੁਰ ਨੂੰ। ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਮਾਮੀ ਮਲਵੈਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਮਾਮੀ ਮਲਵੈਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਮਾਮੀ ਮਲਵੈਣੇ ਨੀ ਇਹ ਦਿਨ ਸ਼ਗਨਾਂ ਦੇ। ਤਮ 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 ਵੇੜਾ ਹੱਲੂ ਨੀ ਨੱਚਦੀ ਤੂੰ ਨਖਰਾ, ਤਮ ਤਮ ਵੇੜਾ ਹੱਲੂ ਨੀ ਨੱਚਦੀ।
ਟਮ ਟਮ ਵੇੜਾ ਹੱਲੂ ਨੀ ਨੱਚਦੀ ਤੂੰ ਨਖਰਾ।
ਬਈ ਬਹੁਤ ਸ਼ਾਨਦਾਰ, ਬਹੁਤ ਵਧੀਆ। ਔਰ ਇਹਨਾਂ ਨੂੰ ਦੇਖ ਕੇ ਮੈਨੂੰ ਇੱਕ ਨਾ ਸ਼ੇਰ ਯਾਦ ਆ ਗਿਆ, ਕਹਿੰਦਾ ਕਿ ਕੋਨਾ ਕੋਨਾ ਮਹਿਕਿਆ ਲੱਗਿਆ ਪਿਆ ਏ ਜੀ ਦੋਸਤਾ, ਰੱਬ ਜਿਸ ਤੇ ਮਿਹਰਬਾਨ ਹੋਵੇ ਉਸੇ ਘਰੇ ਦਿੰਦਾ ਏ ਧੀ ਦੋਸਤਾ, ਉਸੇ ਘਰੇ ਦਿੰਦਾ ਏ ਧੀ ਦੋਸਤਾ।
Oh, thank you so much.
ਔਰ ਤੁਹਾਡੇ ਘਰ ਦੇਖੋ ਕਿੰਨੀਆਂ ਧੀਆਂ ਭੇਜ ਦਿੰਦਾ ਹਨਾ।
<laughs> ਬਿਲਕੁਲ।
ਅੱਛਾ ਮੈਮ, ਬੱਚੇ ਬਹੁਤ ਟੈਲੈਂਟਡ ਨੇ, ਇਹਨਾਂ ਨੂੰ ਕਿੰਨੀ ਕੁ ਟ੍ਰੇਨਿੰਗ ਦੇਣੀ ਪੈਂਦੀ ਹੈ?
ਜੀ। ਬਹੁਤ ਘੱਟ, <laughs> ਬਹੁਤ ਘੱਟ।
ਘੱਟ ਦੇਣੀ ਪੈਂਦੀ ਹੈ। ਅੱਛਾ, ਤੁਹਾਡੀ ਬੇਟੀ ਹਰਸ਼ੂ, ਇਹਨਾਂ ਦਾ ਕਿੰਨਾ ਕੁ ਯੋਗਦਾਨ ਹੈ?
ਹਾਂਜੀ। ਮੇਰੇ ਨਾਲੋਂ ਜ਼ਿਆਦਾ। <laughs> ਛੋਟੇ ਭੈਣ, ਹਾਂਜੀ, ਬਹੁਤ ਪਿਆਰ ਕਰਦੀ ਹੈ, ਬਹੁਤ ਮੈਚਿਓਰ ਹੈ ਆਪਣੀ ਮਤਲਬ ਮੈਂਟਲੀ ਵੀ, ਅਤੇ ਸਾਥ ਬਹੁਤ ਦਿੰਦੀ ਹੈ, ਸਮਝਦੀ ਹੈ ਚੀਜ਼ਾਂ ਨੂੰ, ਜ਼ਿੰਮੇਵਾਰੀ ਨੂੰ ਸਮਝਦੀ ਹੈ, ਸਾਂਭਦੀ ਹੈ ਸਾਰਿਆਂ ਨੂੰ।
ਛੋਟੀਆਂ ਭੈਣਾਂ ਨੂੰ ਬਹੁਤ ਪਿਆਰ ਜੀ ਜੀ, ਇਹਨਾਂ ਨੂੰ ਸਾਂਭਦੀ ਵੀ ਹੈ, ਸਾਂਭਣਾ ਬਹੁਤ ਔਖਾ ਜੀ।
ਹਾਂਜੀ, ਸਹੀ ਵਰਡ ਯੂਜ਼ ਕੀਤਾ।
ਅੱਛਾ, ਅਸੀਂ ਇੱਧਰ ਦਿਖਾ ਦਈਏ ਜੀ, ਮੈਡਮ ਨੇ ਬੱਚੇ ਲਈ ਰਿਫਰੈਸ਼ਮੈਂਟ ਵੀ ਰੱਖੀ ਹੈ, ਪਰਾਂਦੇ ਵੀ ਹੈ।
ਬੱਚਿਆਂ ਨੂੰ ਬਹੁਤ।
ਆਓ ਮੈਮ, ਨਾਲ ਆਓ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਬੜਾ ਅੱਛਾ ਉਪਰਾਲਾ ਹੈ।
ਹਾਂਜੀ।
ਔਰ ਮੈਂ ਤਾਂ ਹੀ ਕਿਹਾ ਕਿ ਤੁਹਾਡੇ ਘਰ ਕਿੰਨੀਆਂ ਧੀਆਂ ਆਉਂਦੀਆਂ, ਕਿੰਨੇ ਚਰਨ ਪੈਂਦੇ ਆ ਤੇ ਬਰਕਤ ਆ ਰਹੀ ਹੈ ਜੀ।
<laughs> Thank you, thank you, thank you. ਸਹੀ ਗੱਲ ਹੈ, ਹਾਂਜੀ।
ਅੱਛਾ ਮੈਡਮ, ਬੱਚਿਆਂ ਦਾ ਮਨੋਰੰਜਨ ਤਾਂ ਹੋ ਗਿਆ, ਪਰ ਬੱਚੇ ਆਪਣੇ ਨੈਤਿਕ ਮੁੱਲ ਸਮਝ ਸਕਣ, ਇਹਨਾਂ ਦਾ ਆਤਮ ਵਿਸ਼ਵਾਸ ਵੱਧ ਸਕੇ, ਜਾਂ ਇਹਨਾਂ ਨੂੰ ਆਪਣੇ ਹੱਕਾਂ ਪ੍ਰਤੀ ਜਿਹੜੀ ਜਾਣਕਾਰੀ ਹੋਵੇ, ਆਪਣੇ ਰਸਮਾਂ ਰਿਵਾਜਾਂ ਬਾਰੇ, ਉਹਦੇ ਬਾਰੇ ਪ੍ਰਤੀ ਵੀ ਜਾਗਰਤ ਕਰਨ ਦੀ ਕੋਸ਼ਿਸ਼ ਕਰਦੇ ਹੋ?
ਹਾਂਜੀ।
ਹੈ ਛੋਟੇ ਪਰ ਫਿਰ ਵੀ।
ਹਾਂਜੀ। ਹਾਂਜੀ, ਇਹਨਾਂ ਦੇ ਤਰੀਕੇ ਨਾਲ ਕਿ ਇਹਨਾਂ ਨੂੰ ਚਾਹੇ ਉਹ ਪਲੇਵੇ ਮੈਥਡ ਹੋਵੇ, ਕਿਸੇ ਐਕਟੀਵਿਟੀ ਦੇ ਥਰੂ ਹੋਵੇ, ਜ਼ਰੂਰ ਦੱਸੀਦਾ, ਸਮਝਾਈਦਾ, ਤਰੀਕੇ ਨਾਲ ਸਮਝਾਈਦਾ ਤਾਂ ਕਿ ਛੋਟੇ ਬੱਚੇ ਦਾ ਜੋ ਲੈਵਲ ਹੈ ਉਸ ਹਿਸਾਬ ਨਾਲ ਇੱਕ ਵਰਡਿੰਗ ਯੂਜ਼ ਕਰਨੀ, ਉਹਨਾਂ ਨੂੰ ਐਕਟੀਵਿਟੀ ਕਰਕੇ ਦਿਖਾਣੀ ਕਿ ਉਹ ਜਿਹੜੀ ਐਕਚੁਅਲ ਸਾਡਾ ਮੈਸੇਜ ਹੈ ਉਹਨੂੰ ਸਮਝ ਸਕਣ।
ਜੀ ਜੀ ਹੂੰ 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 ਮਤਲਬ ਇੱਕ ਆਤਮ ਵਿਸ਼ਵਾਸ ਵੀ ਵਧੇ ਔਰ ਨੈਤਿਕ ਸਮਝ ਵੀ ਆਵੇ, ਕਿਉਂਕਿ ਅੱਜ ਕੱਲ੍ਹ ਮਾਹੌਲ ਥੋੜ੍ਹਾ ਵਿਗੜਦਾ ਜਾ ਰਿਹਾ ਤੇ ਇਹਨਾਂ ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ।
ਟਰਾਈ ਜ਼ਰੂਰ ਕਰੀਦਾ ਆ। ਬਿਲਕੁਲ, ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ।
ਅੱਛਾ, ਜੇ ਤੁਹਾਡੇ ਤੀਆਂ ਦੀ ਗੱਲ ਕਰਾਂ, ਜਾਂ ਤੁਸੀਂ ਐਡੇ ਕੁ ਸੀਗੇ ਜਾਂ ਥੋੜ੍ਹੇ ਵੱਡੇ ਸੀਗੇ, ਉਹਦਾ ਮਾਹੌਲ ਕਿਹੋ ਜਿਹਾ ਸੀ ਤੀਆਂ ਦਾ?
ਜੀ। ਕਾਫੀ ਫਰਕ ਹੈ। ਪਹਿਲਾਂ ਖੁੱਲ੍ਹੇ ਆਸਮਾਨ ਦੇ ਥੱਲੇ ਹੁੰਦਾ ਸੀਗਾ, ਛੱਤ ਥੱਲੇ ਆ ਗਿਆ।
ਹੁਣ ਛੱਤ ਥੱਲੇ
ਪਰ ਹਾਂ, ਇਹ ਹੈਗਾ ਕਿ ਚਲੋ ਕੋਸ਼ਿਸ਼ ਕਰੀਏ ਕਿ ਜਿਵੇਂ ਕਿਵੇਂ ਕਰਕੇ ਜੋੜੀ ਰੱਖੀਏ, ਜੋੜ ਕੇ ਰੱਖੀਏ।
ਘੱਟੋ ਘੱਟ ਜੋੜ ਕੇ ਤੇ ਰੱਖੀਏ। ਅੱਛਾ, ਤੁਹਾਡੀ ਬੜੀ ਸ਼ਲਾਘਾ, ਤੁਸੀਂ ਕਮਰੇ ਅੰਦਰ ਹੀ ਪੀਂਘ ਲਾਤੀ, ਇਹਨਾਂ ਨੇ ਝੂਟੀ ਵੀ ਹੈ।
ਹਾਂਜੀ। ਜਿੱਥੇ ਚਾਹ ਉੱਥੇ ਰਾਹ।
ਹਾਂ,
ਹਾਂਜੀ, ਹਾਂ, ਬਿਲਕੁਲ ਚਟਾਈ ਹੈ ਇਹਨਾਂ ਨੂੰ, ਪੀਂਘ ਵੀ ਚਟਾਈ ਹੈ।
ਜ਼ਿਆਦਾ ਚਾਹ ਚਾਹ ਨਾ ਕਰੋ, ਅਸੀਂ ਕਹਿਣਾ ਚਾਹ ਲਿਆਓ ਜੀ।
<laughs> ਚਾਹ ਤਿਆਰ ਹੈ।
ਅੱਛਾ, ਆਪਾਂ ਦਿਖਾ ਦਈਏ ਜੀ ਕੋਈ ਪਰਾਂਦੇ ਤੁਸੀਂ ਇਹਨਾਂ ਨੂੰ ਦੇਣੇ ਆ, ਨਾਲ ਮਹਿੰਦੀ ਹੈ, ਚੂੜੀਆਂ ਬਿਨਾਂ ਤਾਂ ਤੀਆਂ ਜਿਹੜੀਆਂ ਸੰਭਵ ਆ।
ਹਾਂਜੀ। ਹਾਂਜੀ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਸਾਡੇ ਵੱਲੋਂ ਛੋਟੀ ਜਿਹੀ ਭੇਂਟ ਹੁੰਦੀ ਹੈ, ਪਿਆਰ ਹੁੰਦਾ ਗੁੜੀਆਂ ਲਈ, ਬੇਟੀਆਂ ਲਈ, ਜਿੰਨਾ ਕਰ ਸਕੀਏ।
ਹੂੰ ਜੀ ਹੂੰ ਹੂੰ
ਅਤੇ ਬਾਕੀ ਇੱਥੇ ਇੱਕ ਚੀਜ਼ ਮਿਸਿੰਗ ਹੈ, ਹਜੇ ਅਸੀਂ ਰੱਖੀ ਨਹੀਂ ਹੈ।
ਜੀ, ਅੱਛਾ, ਠੀਕ ਹੈ ਜੀ।
ਐਕਚੁਅਲੀ ਮੈਂ ਕੜੇ ਮੰਗਵਾਏ ਹੋਏ ਆ ਨਾਲ, ਚੂੜੀਆਂ ਦੇ ਨਾਲ। ਅਤੇ ਉਹ ਸਿਰਫ ਇਸ ਕਰਕੇ ਕਿ ਜਿੱਥੇ ਅਸੀਂ ਚੂੜੀਆਂ, ਸਾਡਾ ਸ਼ਿੰਗਾਰ ਕਰਨਾ ਸਾਡਾ ਸ਼ੌਂਕ ਹੈ, ਹੈ ਨਾ, ਉਹ ਤਾਂ ਕੜੇ ਇਹਨਾਂ ਨੂੰ ਸਮਝਾਈਦਾ ਆ ਕਿ ਹਾਂ ਅਸੀਂ।
ਹੱਥ ਵਿੱਚ ਪਾਇਆ ਕੜਾ ਹੋਵੇ ਪਹਿਚਾਨ ਪੰਜਾਬੀ ਦੀ ਹੈ।
ਬਿਲਕੁਲ, ਬਿਲਕੁਲ। ਕੜਾ ਇੱਕ ਆਪਣੇ ਖਾਲਸ ਹੋਣ ਦੀ ਨਿਸ਼ਾਨੀ ਹੁੰਦੀ ਹੈ, ਮਤਲਬ ਆਪਣੀ ਹਿੰਮਤ ਦੀ, ਦਲੇਰੀ ਦੀ ਨਿਸ਼ਾਨੀ ਹੈ।
ਹੂੰ
ਅਤੇ ਸਪੈਸ਼ਲੀ ਕੁੜੀਆਂ ਨੂੰ ਜ਼ਰੂਰ ਚੂੜੀਆਂ ਦੇ ਨਾਲ ਪਹਿਨਾਈ ਦਾ, ਤਾਂ ਕਿ ਉਹਨਾਂ ਨੂੰ ਆਪਣਾ ਹਾਰ ਸ਼ਿੰਗਾਰ, ਜਿੱਥੇ ਸਾਡਾ ਹੱਕ ਆ, ਸਾਡਾ ਸ਼ੌਂਕ ਆ, ਉਹ ਪੂਰਾ ਕਰੀਏ, ਬਟ ਆਪਣੀ ਹਿੰਮਤ ਦਲੇਰੀ ਵੀ ਨਾਲ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਅਸੀਂ ਕਿੱਦਾਂ ਰਹਿਣਾ ਆ।
ਹੂੰ ਬਹੁਤ ਚੰਗੀ, ਬਹੁਤ ਚੰਗੀ ਗੱਲ ਹੈ, ਸ਼ਲਾਘਾ ਜੀ।
ਹਾਂਜੀ, thank you ਜੀ।
ਅੱਛਾ, ਇਹ ਸਾਡੇ ਸੱਭਿਆਚਾਰ ਦੀ ਪਹਿਚਾਨ ਹੈ ਤੀਆਂ, ਪਰ ਨਾਲ ਦੀ ਨਾਲ ਤੁਸੀਂ ਇਹਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਬੱਚਿਆਂ ਨੂੰ ਅੱਜ ਜਿਹੜਾ ਸੀ ਮਾਹੌਲ ਪ੍ਰਦਾਨ ਕੀਤਾ ਔਰ ਆਨੰਦ ਆਇਆ, ਬਹੁਤ ਕਾਬਲੇ ਤਾਰੀਫ ਹੈ।
ਜੀ। Thank you ਜੀ। ਜੀ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਨਾ, ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
Thank you so much, thank you so much ਜੀ। ਹਾਂਜੀ
ਤੇ ਅਖੀਰ 'ਚ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਸੰਗਦੀਆਂ ਪਈਆਂ ਆ ਕਿ ਅਸੀਂ ਵੀ ਤੀਆਂ ਦਾ ਤਿਉਹਾਰ ਤਾਂ ਕਰਾਉਣਾ ਪਰ ਸੰਗ ਜਿਹੀ ਲੱਗਦੀ ਆ, ਉਹਨਾਂ ਨੂੰ ਕੀ ਕਹਿਣਾ?
ਜੀ, ਜੀ ਜੀ, ਉਹ ਸਾਡੇ ਕੋਲ ਆ ਜਾਓ।
ਅੱਛਾ, ਨੈਤਿਕ ਮੁੱਲ ਦੀ ਗੱਲ ਕਰੀਏ ਨਾ ਜੀ, ਜ਼ਰੂਰੀ ਬਹੁਤ ਹੈ, ਜਿਵੇਂ ਤੁਸੀਂ ਕਿਹਾ ਕਿ ਫਾਊਂਡੇਸ਼ਨ ਪਾਰਟ ਹੈ ਇਹ, ਹੁਣ ਤੋਂ ਹੀ ਇਹਨਾਂ ਨੂੰ ਸਹੀ ਗਲਤ ਦੀ ਪਹਿਚਾਣ ਹੋਊਗੀ ਤਾਂ ਹੀ ਜ਼ਿੰਦਗੀ 'ਚ ਸਹੀ ਨਿਰਣੇ ਲੈ ਸਕਣਗੀਆਂ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ
ਔਰ ਜਿਹੜੇ ਸਾਡੇ ਹੋਰ ਵੀ ਪਰਿਵਾਰਕ ਜੀ ਦੇਖ ਰਹੇ ਆ, ਉਹਨਾਂ ਤੱਕ ਵੀ ਮੈਸੇਜ ਪਹੁੰਚੂਗਾ ਕਿ ਅਸੀਂ ਰਲ ਮਿਲ ਕੇ ਮਾਹੌਲ ਇਹੋ ਜਿਹਾ ਬਣਾਈਏ ਤਾਂ ਜੋ ਕੋਈ ਵੀ ਧੀ ਰੋਵੇ ਨਾ, ਕੋਈ ਮਾਂ ਝੁਕੇ ਨਾ, ਕੋਈ ਭੈਣ ਡਰੇ ਨਾ, ਸਾਰਿਆਂ ਲਈ ਮਾਹੌਲ ਜਿਹੜਾ ਸੁਖਾਵਾਂ ਹੋਵੇ।
ਜੀ ਜੀ, ਬਿਲਕੁਲ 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 ਜੀ, ਸਹੀ, ਬਿਲਕੁਲ ਜੀ।
ਤੁਸੀਂ ਜਿਹੜਾ ਸਾਡੇ ਲਈ ਗਾਣਾ ਤਿਆਰ ਕੀਤਾ ਸੀ ਬੱਚਿਆਂ ਦਾ, ਉਹ ਦੇਖ ਲਈਏ, ਫਿਰ ਨਾਲੇ ਐਂਡ ਕਰ ਦਿੰਦੇ ਹਾਂ।
ਹਾਂਜੀ ਜ਼ਰੂਰ, ਹਾਂਜੀ ਕਰ ਲੈਂਦੇ ਹਾਂ, ਕਰੀਏ ਕਰੀਏ।
ਚਲੋ ਠੀਕ ਹੈ। ਨੱਕ ਵਾਲਾ ਕੋਕਾ ਨਾਲੇ ਚੁੰਨੀ ਦੇ ਸਿਤਾਰੇ ਨੀ, ਆਉਂਦੇ ਜਾਂਦੇ ਰਾਹੀਆਂ ਉੱਤੇ ਪਾਉਣ ਲਿਸ਼ਕਾਰੇ ਨੀ। ਨੱਕ ਵਾਲਾ ਕੋਕਾ ਨਾਲੇ ਚੁੰਨੀ ਦੇ ਸਿਤਾਰੇ ਨੀ, ਆਉਂਦੇ ਜਾਂਦੇ ਰਾਹੀਆਂ ਉੱਤੇ ਪਾਉਣ ਲਿਸ਼ਕਾਰੇ ਨੀ। ਉਹ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਲਿਆਂਦਾ, ਮਾਰਾਂ ਠੁਮਕਾ ਤਾਂ ਹਵਾ ਵਿੱਚ ਉੱਡ ਉੱਡ ਜਾਂਦਾ। ਤੈਨੂੰ ਸੱਗੀ ਫੁੱਲ ਕਰੇ ਬੜਾ ਸੂਟ ਸੋਹਣੀਏ, ਨਾ ਬੋਲ ਝੂਠ ਸੋਹਣੀਏ, ਨੀ ਕਹਿਣ ਗੋਰੀਆਂ। ਭੈਣੀ ਜੱਟ ਦਾ ਪਟੋਲਾ ਬੜਾ ਕਿਊਟ ਸੋਹਣੀਏ, ਨਾ ਬੋਲ ਝੂਠ ਸੋਹਣੀਏ, ਨੀ ਕਹਿਣ ਗੋਰੀਆਂ। ਭੈਣੀ ਜੱਟ ਦਾ ਪਟੋਲਾ ਬੜਾ ਕਿਊਟ ਸੋਹਣੀਏ, ਨਾ ਬੋਲ ਝੂਠ ਸੋਹਣੀਏ, ਨੀ ਕਹਿਣ ਗੋਰੀਆਂ। ਸਾਥੀਓ, ਸੱਚੀ ਬਹੁਤ ਆਨੰਦ ਆ ਰਿਹਾ ਔਰ ਕਿਹਾ ਵੀ ਜਾਂਦਾ ਨਾ, ਜਿਸ ਘਰ ਧੀਆਂ ਦੇ ਪੈਰ ਪੈ ਜਾਣ ਉੱਥੇ ਰੌਣਕ ਲੱਗ ਜਾਂਦੀ ਹੈ, ਬਰਕਤ ਹੋ ਜਾਂਦੀ ਹੈ। ਔਰ ਮੈਂ ਉਮੀਦ ਕਰਦਾ ਇਹਨਾਂ ਤੇ ਸੰਸਕਾਰਾਂ ਦੀ ਚਮਕ ਵੀ ਪੈਂਦੀ ਰਹੇ। ਤੇ ਜਿਹੜੇ ਲੋਕ ਹਾਲੇ ਤੱਕ ਵੀ ਇਹੀ ਕਹੀ ਜਾਂਦੇ ਆ ਕਿ ਯਾਰ ਸਾਨੂੰ ਤਾਂ ਮੁੰਡਾ ਚਾਹੀਦਾ ਜਾਂ ਪੁੜੀਆਂ ਖਾਈ ਜਾਂਦੇ ਬਾਬੇ ਨੇ ਜਾ ਕੇ, ਉਹ ਜ਼ਰਾ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲੈਣ, ਕਿਉਂਕਿ ਉਹ ਕਿਹਾ ਜਾਂਦਾ ਨਾ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਕਹਿੰਦੇ ਉਹ ਬੰਦਾ ਕਿਸਮਤ ਵਾਲਾ ਹੁੰਦਾ ਜਿਹਦੇ ਮੁੰਡਾ ਜੰਮਦਾ, ਪਰ ਜਿਹਦੇ ਧੀ ਜੰਮਦੀ ਹੈ ਉਹ ਬਹੁਤ ਖੁਸ਼ਕਿਸਮਤ ਹੁੰਦਾ। ਤੇ ਮੈਂ ਮੈਡਮ ਕਮਲਜੀਤ ਹੋਣਾ ਨੂੰ ਵਧਾਈ ਦਿੰਦਾ, ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ। ਔਰ ਹੋਰ ਵੀ ਜਿਹੜੀਆਂ ਸਾਡੀਆਂ ਭੈਣਾਂ ਇਸ ਤਰੀਕੇ ਉਪਰਾਲੇ ਕਰਦੀਆਂ, ਉਹਨਾਂ ਦਾ ਪਹਿਲਾਂ ਤੋਂ ਹੀ ਧੰਨਵਾਦੀ ਹਾਂ ਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਜੇ ਤੁਸੀਂ ਸਾਨੂੰ ਬੁਲਾਉਣਾ ਚਾਹੁੰਦੇ ਆ ਹਾਜ਼ਰ ਹੋ ਜਾਂਗੇ। ਪਰ ਫਿਰ ਤੋਂ ਇਹੀ ਕਹਿਣਾ ਚਾਹੂੰਗਾ, ਪੰਜਾਬੀ ਜ਼ਿੰਦਾਬਾਦ, ਸਾਡੀ ਧਰਤੀ ਪੰਜਾਬ ਜ਼ਿੰਦਾਬਾਦ ਔਰ ਧੀਆਂ ਦਾ ਗਿੱਧਾ ਜ਼ਿੰਦਾਬਾਦ ਤੇ ਧੀਆਂ ਉੱਤੇ ਪਰਮਾਤਮਾ ਦੀ ਕਿਰਪਾ ਬਣੀ ਰਹੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।